ਯਾਤਰੀ ਸ਼ਾਮਾਂ ਤੋਂ ਹੀ ਪੁਲਿਸ ਪ੍ਰਸ਼ਾਸਨ ਪਿੰਡ ਦੇ ਵਿੱਚ ਫਿਰਦਾ ਰਿਹਾ ਰਾਤ 12:30 ਵਜੇ ਮੈਨੂੰ ਉਠਾ ਲਿਆ ਸਰਪੰਚ ਸਾਹਿਬ ਨੇ ਫੋਨ ਕਰਕੇ ਤੇ ਮੈਨੂੰ ਲਾ ਦਿੱਤੀ ਐ ਤੇ 4 ਵਜੇ ਫੇਰ ਇੱਕ ਦੋ ਕਰਨ ਗੱਡੀਆਂ ਬੰਦੇ ਹਸਪਤਾਲ ਨੇ ਤੇ ਥਿੜੀ ਆ ਸਾਡੇ ਲਾਗੇ ਵਾਲੀ ਜਿਹੜੀ ਆ ਕਾਲਪੁਰੀ ਤੱਕ ਦੀ ਹੈ ਐ ਜਿਹੜੀ ਜ਼ਹਿਰੀਲੀ ਸ਼ਰਾਬ ਐ ਉਹ ਉਸ ਦਾ ਸੇਵਨ ਕਰਨੇ कारण चौदह जोदेंट की डेथ हो चुकी है कर रहे हैं कि जी जहरीली शराब है इफ़ेक्ट है ये चौबी तो अड़ताली घंटे भी आ सकता है ऑनलाइन जिदा कोई चीज मंगा ली ये बहुत ही माड़ी गल है जी बिल्कुल ही इदा चीजा ना करो ਅਤੀ ਸ਼ਾਮਾਂ ਤੋਂ ਹੀ ਪੁਲਿਸ ਪ੍ਰਸ਼ਾਸਨ ਪਿੰਡ ਦੇ ਵਿੱਚ ਫਿਰਦਾ ਰਿਹਾ ਰਾਤ 12:30 ਵਜੇ ਮੈਨੂੰ ਠਾੜਿਆ ਸਰਪੰਚ ਸਾਹਿਬ ਨੇ ਫੋਨ ਕਰਕੇ ਤੇ ਅਨਾਉਂਸਮੈਂਟ ਕੀਤੀ ਆ ਤੇ 4 ਵਜੇ ਫੇਰ ਇੱਥੇ ਦੋ ਤਿੰਨ ਗੱਡੀਆਂ ਆ ਆਦੀਆਂ ਅਨਾਉਂਸਮੈਂਟਾਂ ਕੀਤੀਆਂ ਬਾਬਾ ਜੀ ਆ ਜਿਹੜੇ ਸ਼ਰਾਬ ਪੀ ਕੇ ਪਿੰਡ ਦੇ ਵਿੱਚ ਕਿਰਕਨੇ ਅੱਛਾ ਜੀ ਬਾਰੇ ਵੀ ਕੋਈ ਚੰਗ ਆ ਕਿਹਨੂੰ ਕੋਈ ਨੁਕਸਿਆ ਤੇ ਉਹ ਦੱਸੋ ਤੇ ਉਹਨੂੰ ਹਸਪਤਾਲ ਚ ਲੈ ਪੋਤੋ ਫਿਰ ਹਸਪਤਾਲ ਪਹੁੰਚਾਏ ਆ ਜੀ ਹਸਪਤਾਲ ਇਥੋਂ ਦੋ ਤਿੰਨ ਜਾਨੇ ਪਹੁੰਚਾਏ ਗਏ ਆ ਅੱਛਾ ਤੇ ਗਾੜੀ ਹੁਣ ਫੇਰ ਅਜੇ ਪਿੰਡ ਦੇ ਵਿੱਚ ਪਤਾ ਲਾਇਆ ਜਾ ਰਿਹਾ ਕਿ ਕਿੰਨੇ ਕਿੰਨੇ ਪੀਤੀ ਆ ਕਿਨੂੰ ਤੈਨੂੰ ਕੋਈ ਚੰਗੀ ਆ ਕੋਈ ਬੇਦੀ ਆਈ ਆ ਤੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਤੇ ਜਦੀ ਜਦੀ ਖਰਾਬ ਟੀਮ ਦੇ ਨਾਲ ਪੰਜ ਛੇ ਮੌਤਾਂ ਹੋਈਆਂ ਨੇ ਸਾਡੇ ਪਿੰਡ ਜੀ ਹੋਰ ਕਿੱਥੇ ਕਿੱਥੇ ਹੋਈਆਂ ਜੀ ਦੋ ਤਿੰਨ ਬੰਦੇ ਹਸਪਤਾਲ ਨੇ ਹਾਂ ਤੇ ਥਰੀ ਆਲੇ ਸਾਡੇ ਲਾਗੇ ਗਵਾਂਢੀ ਪਿੰਡਿਆ ਕੋ ਭੰਗਾੜੀ ਆ ਕਾਲਪੁਰੀ ਤੱਪੜੀ ਆ ਤੱਪੜੀਆਂ ਚ ਵੀ ਆ ਜੀ ਸ਼ਾਮਲਾ ਤੋਂ ਚਲਵੰਡੀ ਵੀ ਆ ਇਹ ਲੱਗ ਜਾ ਕੇ ਪਿੰਡਾਂ ਦੇ ਦੇਲੀ ਚਲਾਵ ਦੇ ਨਾਲ ਬਹੁਤ ਮੁੰਡਾ ਹੋ ਗਿਆ ਨੇ ਤੇ ਲੋਕਤਾ ਹੀ ਘਟਣਾ ਆ ਤੇ ਕਿਦਾਂ ਦੇ ਪਰਿਵਾਰ ਗਰੀਬ ਹੀ ਆਗੇ ਜਾ ਜੀ ਗਰੀਬ ਪਰਿਵਾਰ ਆ ਆਪਾਂ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ ਸਰਕਾਰ ਨੂੰ ਤੇ ਕੀ ਕਹਿਣਾ ਬੀਸੀ ਪਾਡ ਮੇਥੇ ਪ੍ਰਸ਼ਾਸਨ ਦਾ ਤਾਂ ਹੀ ਪੂਰੀ ਜੋ ਆਪਣੀ ਜ਼ਿੰਮੇਵਾਰੀ ਤੋਂ ਬਾਹਰ ਪਾ ਰਹੇ ਨੇ ਠੀਕ ਹੈ ਕਿਹੜੇ ਕਿਹੜੇ ਪਿੰਡ ਤੋਂ ਲਹੁੰਦੇ ਸ਼ਰਾਬ ਇਹ ਇਹਦੇ ਬਾਰੇ ਨਹੀਂ ਕੋਈ ਜਾਣਕਾਰੀ ਆ ਬੇਸਿਕਲੀ ਅਨਫੋਰਚੂਨੇਟ ਇੱਕ ਇਹ ਬਹੁਤ ਹਾਦਸਾ ਜਿਹੜਾ ਅਨਫੋਰਚੂਨੇਟ ਵਾਪਰਿਆ ਹੈਗਾ ਮਜੀਠਾ ਹਿਲਕੇ ਦੇ ਵਿੱਚ ਜਿਹਦੇ ਵਿੱਚ ਜਿਹੜੀ ਜ਼ਹਿਰੀਲੀ ਸ਼ਰਾਬ ਹੈ ਉਸ ਦਾ ਸੇਵਨ ਕਰਨ ਕਾਰਨ ਜਿਹੜੇ 14% ਦੀ ਡੈਥ ਹੋ ਚੁੱਕੀ ਹੈ ਤੇ ਸਾਨੂੰ ਜਦੋਂ ਕੱਲ ਇਨਫਰਮੇਸ਼ਨ ਆਈ ਹੈ ਕਿ ਕੁਝ ਲੋਕਾਂ ਨੇ ਕ੍ਰਿਟੀਕਲ ਸਿਚੁਏਸ਼ਨ ਉਹਨਾਂ ਦੇ ਸਿੰਪਟਮਸ ਜਿਹੜੀ ਨੇ ਪ੍ਰੈਜ਼ੈਂਟ ਕੀਤੇ ਹੈ ਤਾਂ ਅਸੀਂ ਇਮੀਡੀਏਟਲੀ ਲੋਕਾਂ ਨੂੰ ਇਹ ਪੰਜ ਪਿੰਸੀਗੇ ਦੇ ਸਿਗੇ ਤਾਂ ਅਪਾ ਇਮੀਡੀਏਟਲੀ ਆਪਣੀ ਮੈਡੀਕਲ ਟੀਮਸ ਰਸ਼ ਕੀਤੀ ਹੈ ਤੇ ਲੋਕਾਂ ਨੂੰ ਅਸੀਂ ਹਸਪਤਲ ਵੀ ਪਹੁੰਚਾਇਆ ਹੈਗਾ ਐਸ ਆਫ ਨਾਊ 6 ਪਰਸਨਸ ਹਸਪਤਲ ਦੇ ਵਿੱਚ ਵੀ ਐਡਮਿਟਡ ਹਨ ਜਿਨ੍ਹਾਂ ਨੂੰ ਅਸੀਂ ਅਸੀਂ ਜਿਹੜੀ ਸਾਰੀ ਡਾਕਟਰਸ ਦੀ ਟੀਮ ਸੀਗੀ ਉਹ ਸਮਝਦੀ ਸੀ ਕਿ ਕੀ ਵਲਨਰੇਬਲ ਸੀਗੇ ਸੋ ਅਸੀਂ ਹੁਣ ਵੀ ਡੋਰ ਟੂ ਡੋਰ ਜਾ ਕੇ ਹੁਣ ਵੀ ਇਹ ਕਰ ਰਹੀ ਹੈਗੇ ਕਿ ਲੋਕਾਂ ਨੂੰ ਇਹ ਸੈਂਸਿਟਾਈਜ਼ ਕਰ ਰਹੇ ਹਾਂ ਕਿ ਜਿਹੜੀ ਇਹ ਜ਼ਹਿਰੀਲੀ ਸ਼ਰਾਬ ਹੈ ਇਹਦਾ ਜਿਹੜਾ ਇਫੈਕਟ ਹੈ ਇਹ 24 ਤੋਂ 48 ਘੰਟਿਆਂ ਦੇ ਵਿੱਚ ਵਿੱਚ ਵੀ ਆ ਸਕਦਾ ਹੈ ਕਿਉਂਕਿ ਕੁਝ ਲੋਕਾਂ ਦੇ ਵਿੱਚ ਕਾਫੀ ਰਿਸਿਸਟੈਂਸ ਵੀ ਸੀਗੀ ਕਿ ਐਸੀ ਬਿਲਕੁਲ ਠੀਕ ਹੈ ਜੀ ਐਸੀ ਨਹੀਂ ਖਾਣਾ ਚਾਹੁੰਦੇ ਪਰ ਮੇਰੇ ਤੋਂ ਰਾਹੀਂ ਵੀ ਇਹ ਕਹਿਣਾ ਚਾਹੁੰਦੀ ਕਿ ਜਿਹੜੀ ਇਹ ਜ਼ਹਿਰੀਲੀ ਸ਼ਰਾਬ ਹੁੰਦੀ ਹੈ ਇਹ ਜ਼ਰੂਰੀ ਹੈ ਕਿ ਜੇ ਐਸੀ ਸੇਵਨ ਕੀਤਾ ਹੋਇਆ ਹੋਵੇ ਤਾਂ ਆਪਾਂ ਇਹਦੀ ਚੈੱਕਅਪ ਜ਼ਰੂਰ ਕਰਾ ਲਈ ਬਿਕੋਜ਼ ਇਹਦੇ ਨਾਲ ਸਾਡਾ ਕਾਫੀ ਬਚਾਅ ਹੋ ਸਕਦਾ ਹੈ ਕਿਉਂਕਿ ਜਿਹੜੇ ਪੇਸ਼ੈਂਟਸ ਹਨ ਹਸਪੀਟਲ ਦੇ ਵਿੱਚ ਐਡਮਿਟਡ ਨੇ ਉਹ ਕਾਫੀ ਠੀਕ ਹੋ ਰਹੇ ਨੇ ਸੋ ਮੈਂ ਸਾਰਿਆਂ ਨੂੰ ਹੀ ਤੁਹਾਡੇ ਰਾਹੀਂ ਅਪੀਲ ਕਰਦੀ ਸੈਕੰਡਰੀ ਵੀ ਨਹੀਂ ਵੀ ਅਪੀਲ ਕਰਦੀ ਕਿ ਅਸੀਂ ਆਨਲਾਈਨ ਜਿੱਦਾਂ ਕੋਈ ਚੀਜ਼ ਮੰਗਾ ਲਈ ਇਹ ਬਹੁਤ ਹੀ ਮਾੜੀ ਗੱਲ ਹੈ ਜੇ ਬਿਲਕੁਲ ਇਦਾਂ ਦੀ ਚੀਜ਼ਾਂ ਨਾ ਕਰਿਓ ਬਿਕਾਜ਼ ਆਨਲਾਈਨ ਇਹ ਨਹੀਂ ਹੁੰਦਾ ਕਿ ਆਪਾਂ ਆਨਲਾਈਨ ਮੰਗਾ ਲਈ ਆਪਣੇ ਆਪ ਜਿਹੜੀ ਹੈ ਉਹ ਚੀਜ਼ ਫਿਰ ਡਿਸਟ੍ਰੀਬਿਊਟ ਕਰ ਦਿੱਤੀ ਇਨ ਫੈਕਟ ਪੁਲਿਸ ਵੱਲੋਂ ਆਲਰੇਡੀ ਜਿਹੜੇ ਮੇਨ ਇਹਦੇ ਵਿੱਚ ਅਕਿਊਜ਼ ਸੀਗੇ ਉਹਨਾਂ ਨੂੰ ਫੜ ਲਿਆ ਗਿਆ ਹੈਗਾ ਜਿਨ੍ਹਾਂ ਨੇ ਸਪਲਾਈ ਕੀਤੀ ਹੈਗੀ ਹੈ ਤੇ ਜਿਹੜੀ ਸਪਲਾਈ ਚੇਨ ਹੈ ਉਹਦੇ ਤੇ ਵੀ ਐਕਸਾਈਜ਼ ਤੇ ਪੁਲਿਸ ਦਾ ਵੱਡਾ ਐਕਸ਼ਨ ਹੋ ਰਿਹਾ ਹੈ ਸੋ ਮੈਂ ਸਾਰਿਆਂ ਨੂੰ ਹੀ ਦੁਬਾਰਾ ਇਹ ਦੱਸ ਰਹੀ ਹਾਂ ਕਿ ਪਲੀਜ਼ ਇਦਾਂ ਦੀ ਚੀਜ਼ਾਂ ਨਾ ਕਰਿਓ ਕਿ ਤੁਸੀਂ ਆਨਲਾਈਨ ਕੁਝ ਵੀ ਮੰਗਾ ਲਿਆ ਤੇ ਉਹਦਾ ਸੇਵਨ ਕਰ ਲਿਆ ਇਹ ਫੈਟਲ ਹੋ ਸਕਦਾ ਹੈ ਜੀ ਤੇ ਅਸੀਂ ਸਾਰੇ ਪਰਿਵਾਰਾਂ ਨਾਲ ਖੜੇ ਹੈਗੇ ਹਾਂ ਕਿ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਵੀ ਨਾ ਦਾ ਇਲਾਜ ਹੈਗਾ ਤੇ ਸਹਾਇਤਾ ਹੈਗੀ ਹੈ ਉਹ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਵੇਗੀ ਸਰ ਇਹ ਜਿਹੜੇ 14 ਲੋਕ ਦਾ ਇਕੋ ਪੈਂਟਰੀ ਜੇ ਅਲੱਗ-ਅਲੱਗ ਨਹੀਂ ਨਹੀਂ ਜੀ ਇਹ ਪੰਜ ਪਿੰਨਾ ਦੇ ਵਿੱਚ ਜਿਹੜੀ ਘਟਨਾ ਹੈਗੀ ਹੈ ਇਹਦਾ ਇੰਪੈਕਟ ਹੋਇਆ ਹੈਗਾ ਪੰਜ ਪਿੰਡਾਂ ਦੇ ਵਿੱਚ ਇਹ ਸਾਡੀ ਟੀਮਸ ਲੱਗੀਆਂ ਹੋਈਆਂ ਨੇ ਤੇ ਇਹ ਸਾਰੇ ਵੱਖ-ਵੱਖ ਪਿੰਡਾਂ ਤੋਂ ਹੈਗੀਆਂ ਪੰਜਾਂ ਮੈਂ ਅਪੀਲ ਜਿਹੜੀ ਕੀਤੀ ਹੈ ਜੀ ਮੈਂ ਉਹੀ ਦੁਹਾਰ ਰਹੀ ਹਾਂ ਕਿ ਉਹ ਜ਼ਰੂਰ ਹੋ ਆ ਇਦਾਂ ਦੀਆਂ ਚੀਜ਼ਾਂ ਦਾ ਸੇਵਨ ਸਪੈਸ਼ਲੀ ਆਨਲਾਈਨ ਮੰਗਾ ਕੇ ਨਾ ਕੀਤਾ ਜਾਵੇ ਨਾ ਆ ਇਦਾਂ ਦਾ ਜੇ ਸਾਨੂੰ ਕੋਈ ਹੈ ਕੋਈ ਸਿੰਪਟਮ ਹੈ ਜਾਂ ਨਹੀਂ ਹੈ ਉਹ ਮਤਲਬ ਨਹੀਂ ਰੱਖਦਾ ਕਿਉਂਕਿ ਇਹਦਾ ਜਿਹੜਾ ਸਿੰਪਟਮ ਹੈ ਉਹ 24 ਘੰਟੇ ਤੋਂ 72 ਘੰਟੇ ਦੇ ਵਿੱਚ ਵਿੱਚ ਵੀ ਆ ਸਕਦਾ ਹੈ ਸੋ ਇਮੀਡੀਏਟਲੀ ਇਲਾਜ ਆਪਾਂ ਕਰਾ ਲਈਏ